ਬਾਬਾ ਜੀ ਪਹਿਲਾਂ ਅਸਰਾਲੀ ਅੰਮ੍ਰਿਤਸਰ ਤੋਂ ਇੱਥੇ ਆਏ ਸੀਗੇ ਪਿੰਡ ਚੈਲ ਆਏ ਸੀ ਪਹਿਲਾਂ ਚੈਲ ਤੋਂ ਬਾਅਦ ਉਹ ਪਸ਼ੂ ਪਸ਼ੂ ਦਾ ਮਤਲਬ ਚਰਾ ਦਾ ਕੰਮ ਉਹ ਚਾਰਦੇ ਸੀ ਪਸ਼ੂ ਬਾਬਾ ਜੀ ਉਸ ਤੋਂ ਬਾਅਦ ਉਹ ਪਿੰਡ ਇੱਥੋਂ ਚੈਲ ਪਿੰਡ ਤੋਂ ਇੱਥੇ ਹੌਲੀ ਹੌਲੀ ਇੱਥੇ ਆ ਗਏ ਇੱਥੇ ਬਾਬਾ ਜੀ ਕਾਫੀ ਚਿਰ ਰਹੇ ਜਦੋਂ ਬਾਬਾ ਜੀ ਇੱਥੇ ਸ਼ਹੀਦ ਹੋਏ ਉਦੋਂ ਤੱਕ ਮਤਲਬ ਇਹ ਇੱਥੇ ਬਾਬਾ ਜੀ ਇੱਥੇ ਰਹੇ ਸੀਗੇ ਸੰਧੂ ਪਰਿਵਾਰ ਦੇ ਵਿੱਚ ਗੰਢ ਜੋੜੇ ਦਾ ਜਿਹੜੀ ਕਿ ਵਿਆਹ ਹੋਇਆ ਉਹਦਾ ਗੰਢ ਜੋੜੇ ਇੱਥੇ ਮਿੱਟੀ ਕੱਢ ਕੇ ਜਾਂਦੇ ਆ ਜੇ ਬੱਚਾ ਹੋਇਆ ਹੋਵੇ ਤਾਂ ਵੀ ਇੱਥੇ ਸੰਧੂ ਪਰਿਵਾਰ ਮਿੱਟੀ ਕੱਢਦੇ ਜੇ ਕੋਈ ਵਹੀਕਲ ਲੈਣਾ ਚਾ ਕਿਸੇ ਤਰ੍ਹਾਂ ਦਾ ਉਹਨਾਂ ਨੇ ਜ਼ਮੀਨ ਲਈ ਆ ਉਹ ਬਾਬੇ ਦੀ ਮਿੱਟੀ ਕੱਢ ਕੇ ਇੱਥੇ ਛਲਾ ਕੇ ਜਾਂਦੇ ਆ ਜੀ ਆਪਦਾ ਪ੍ਰਸ਼ਾਦ ਵਗੈਰਾ ਸੰਧੂ ਪਰਿਵਾਰ ਸੀ ਲੁਧਿਆਣੇ ਦਾ ਜੀ ਉਹਨਾਂ ਦੇ ਬੱਚਾ ਹੋਇਆ ਬਾਬੇ ਦੇ ਵੀ ਸੋਕ-ਸੋਕ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਇੱਕ ਗੱਡੀ 11 ਪੇਟੀਆਂ ਵਿਸਕੀ ਨਾਲ ਕੈਸ਼ 80000 ਰੁਪਏ ਦੇ ਕੇ ਗਏ ਆ ਜੀ ਉਸ ਤੋਂ ਬਾਅਦ ਇਸ ਮੇਲੇ ਤੋਂ ਪਹਿਲਾਂ ਵੀ 2 ਲੱਖ ਰੁਪਏ ਦਾਨ ਕਰਕੇ ਗਏ ਆ ਇਹਦੀ ਮੰਨਤਾ ਤਾਂ ਤੁਸੀਂ ਦੇਖ ਹੀ ਰਹੇ ਹੋ ਬਿਸ਼ਰਾਬ ਦੀ ਆ ਪਰ ਬਾਬਾ ਜੀ ਸ਼ਰਾਬ ਨਹੀਂ ਪੀਂਦੇ ਸੀਗੇ ਬਾਬਾ ਜੀ ਦੀ ਸ਼ਰਾਬ ਜਿਹੜੀ ਚੜਦੀ ਆ ਮਾਤਾ ਕਾਲੀ ਦੇ ਨਾਮ ਦੀ ਚੜਦੀ ਇਸ ਜਗ੍ਹਾ ਤੇ ਸਾਰੀ ਸੰਗਤ ਦਾ ਜਿੰਨੇ ਅਸਪਸੇ ਪਿੰਡ ਵਿਸ਼ਵ ਵਿਦੇਸ਼ੋਂ ਜੋ ਮਤਲਬ ਸੰਗਤ ਆਉਂਦੀ ਐ ਇੰਨਾ ਵਿਸ਼ਵਾਸ ਵੱਜਿਆ ਜਦੋਂ ਵੀ ਅਸੀਂ ਇੱਥੇ ਆਉਣੇ ਆ ਸਾਡੇ ਕੋਲ ਸੰਗਤਾਂ ਆਉਂਦੀਆਂ ਸਾਨੂੰ ਕਹਿੰਦੇ ਸਾਡਾ ਬਾਬਾ ਜੀ ਨੇ ਆ ਸਾਡਾ ਕੀਤਾ ਸਾਡੇ ਬਾਬਾ ਜੀ ਨੇ ਆ ਪਾਲਾ ਕਰਤਾ ਸਾਡਾ ਅਸੀਂ ਆ ਸੁੱਖ ਸੁੱਖੀ ਸੁਖਣਾ ਪੂਰੀ ਹੋ ਗਈ ਪਹਿਲਾਂ ਸੰਧੂ ਭਾਈਚਾਰੇ ਦੇ ਲੋਕਾਂ ਦੇ ਸੀਗੇ ਤੇ ਹੁਣ ਲਗਭਗ ਸਾਰੇ ਧਰਮਾਂ ਦੇ ਸਾਰੇ ਭਾਈਚਾਰੇ ਦੇ ਲੋਕ ਸੰਧੂ ਗੱਲ ਬਰਾੜ ਜਿਵੇਂ ਜਨਤਾ ਗੋਦ ਆ ਦੇਖ ਰਹੇ ਹਾਂ ਡੀ5 ਚੈਨਲ ਪੰਜਾਬੀ ਮੈਂ ਹਾਂ ਗੁਰਜੀਤ ਸਿੰਘ ਰਮਾਣਾ ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੀੜ ਸਿੱਖਾਂ ਵਾਲੇ ਦੇ ਵਿੱਚ ਪਹੁੰਚੇ ਆ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਤਨ ਬਾਬਾ ਕਾਲਾ ਮਹਿਰ ਜੀ ਤਾਂ ਉਹਨਾਂ ਦਾ ਇੱਥੇ ਡੇਰਾ ਹੈ ਤਾਂ ਸੰਧੂ ਪਰਿਵਾਰ ਸਭ ਤੋਂ ਵੱਡੀ ਗੈੰਟੀ ਦੇ ਵਿੱਚ ਇੱਥੇ ਪਹੁੰਚਦਾ ਹੈ ਜੋ ਵੀ ਉਹਨਾਂ ਦੀਆਂ ਮਨੋ ਕਾਮਨਾਵਾਂ ਜੋ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਇੱਥੇ ਤਾਂ ਨਾਲ ਦੀ ਨਾਲ ਇੱਧਰ ਤਸਵੀਰ ਸਾਂਝੀ ਕਰਦੇ ਆਂ ਦੇਖ ਸਕਦੇ ਹੋ ਤੁਸੀਂ ਕਿੰਨਾ ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਜੇ ਆਪਾਂ ਕੈਮਰੇ ਨੂੰ ਜ਼ੂਮ ਕਰਾਂਗੇ ਜ਼ੂਮ ਕਰਕੇ ਵੀ ਜਿਹੜਾ ਐਨੇ ਲੰਮੇ ਤਸਵੀਰ ਹੈ ਉਹ ਕੈਮਰੇ ਦੇ ਵਿੱਚ ਕੈਦ ਨਹੀਂ ਹੋਵੇਗੀ ਐਨਾ ਵੱਡਾ ਇਕੱਠ ਹੈ ਜਿਹੜਾ ਅੱਜ ਸਲਾਨਾ ਜੋੜ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਨਾਲੇ ਹੀ ਗੱਲ ਸਾਹਮਣੇ ਆ ਰਹੀ ਹੈ ਇਸ ਤੋਂ ਪਹਿਲਾਂ ਜੇ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਸੀਆਂ ਤਾਂ ਹੁਣ ਕਿਹਾ ਜਾ ਰਿਹਾ ਕਿ ਹਰ ਧਰਮ ਦੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਤਾਂ ਹਰ ਗੋਤ ਦੇ ਲੋਕ ਇੱਥੇ ਪਹੁੰਚਦੇ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਹਰ ਤਸਵੀਰ ਹੈ ਜਿਹੜੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ ਜਿੰਨੇ ਟਰੈਕਟਰ ਟਰਾਲੀਆਂ ਕਾਰਾਂ ਜਿੰਨੇ ਮੋਟਰਸਾਈਕਲ ਹੈ ਤਾਂ ਪਰ ਪਰ ਕੇ ਇੱਥੇ ਆਉਂਦੇ ਆ ਤਾਂ ਇੱਥੇ ਸੰਗਤ ਇੱਥੇ ਪਹੁੰਚੀ ਹੈ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਬਜੀ ਕੀ ਨਾਮ ਹੈ ਮੈਂ ਜਸਪਾਲ ਸਿੰਘ ਮੋੜ ਸਾਭਾ ਦਾ ਚੇਅਰਮੈਨ ਹਾਂ ਕੋਟਕਪੂਰਾ ਸਾਹਿਬ ਜਿਹੜਾ ਅੱਜ ਸਾਲਾਨਾ ਜੋੜ ਮੇਲਾ ਹੈ ਕਾਫੀ ਸੰਗਤ ਪਹੁੰਚੀ ਹੈ ਮੁੱਖ ਤੌਰ ਤੇ ਕੀ ਕਹਿ ਸਕਦੇ ਆਪਾਂ ਇਤਿਹਾਸਕੀ ਹੈ ਸੰਧੂ ਪਰਿਵਾਰ ਕਹੇ ਜਾਂਦਾ ਸੀ ਇੱਥੇ ਪਹੁੰਚਦੇ ਜਿਆਦੇ ਇਹ ਸੰਧੂ ਪਰਿਵਾਰ ਦਾ ਜਠੇਹਰਾ ਹੈ ਜੀ ਪਰਸ਼ਨ ਸਿੰਘ ਸੰਧੂ ਆਈਏ ਸਾਹਿਬ ਸੀਗੇ ਉਹਨਾਂ ਨੇ ਕਮੇਟੀ ਦੇ ਪ੍ਰਧਾਨ ਸੀਗੇ ਪੜਾਣੇ ਪਿੰਡ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਉਸ ਤੋਂ ਬਾਅਦ ਮੇਲਾ ਬਹੁਤ ਹੀ ਪਰਹੋਲਤ ਹੋਇਆ ਜੀ ਕਮੇਟੀ ਬਣ ਗਈ ਕਮੇਟੀ ਵੱਲੋਂ ਬਹੁਤ ਹੀ ਵਧੀਆ ਸਿਸਟਮ ਸੱਜੇ ਢੰਗ ਨਾਲ ਲੰਗਰ ਜਾਂ ਹੋਰ ਸੇਵਾ ਤੇ ਸਿਸਟਮ ਕੰਟਰੋਲ ਕੀਤਾ ਹੋਇਆ ਹੈ ਤੇ ਉਹ ਸਾਰੇ ਕਰਕੇ ਹੁਣ ਉਹਨੇ ਪ੍ਰਚਾਰ ਹੋ ਗਿਆ ਪ੍ਰਚਾਰ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਬਾਬੇ ਦੀ ਸ਼ਰਦਾ ਦਾ ਆਉਂਦੇ ਆ ਉਹਨਾਂ ਦੀ ਤਮੰਨਾ ਪੂਰੀ ਹੁੰਦੀ ਹੈ ਤੇ ਉਹ ਆਪਦੇ ਸਾਹ ਨਾਲ ਪ੍ਰਸ਼ਾਦ ਦੇਖ ਜੋ ਵੀ ਬਾਬਾ ਜੀ ਨੂੰ ਸਮਰਪਿਤ ਕਰਕੇ ਜਾਂਦੇ ਆ ਬਾਬਾ ਸੰਧੂ ਪਰਿਵਾਰ ਦਾ ਜਿਹੜੇ ਕਿ ਜਿੰਨਾਂ ਦੇ ਸੰਧੂ ਪਰਿਵਾਰ ਦੇ ਵਿੱਚ ਗੰਢ ਜੋੜੇ ਦਾ ਜਿਹੜੇ ਵਿਆਹ ਹੋ ਜਾਂਦਾ ਗੰਢ ਜੋੜੇ ਇੱਥੇ ਮਿੱਟੀ ਕੱਢ ਕੇ ਜਾਂਦੇ ਆ ਜੇ ਬੱਚਾ ਹੋਇਆ ਹੋਵੇ ਤਾਂ ਵੀ ਇੱਥੇ ਸੰਧੂ ਪਰਿਵਾਰ ਮਿੱਟੀ ਕੱਢਦੇ ਆ ਜੇ ਕੋਈ ਵਹੀਕਲ ਲੈਣਾ ਚਾ ਕਿਸੇ ਤਰ੍ਹਾਂ ਦਾ ਉਹਨਾਂ ਨੇ ਜ਼ਮੀਨ ਲਈ ਆ ਉਹ ਬਾਬੇ ਦੀ ਮਿੱਟੀ ਕੱਢ ਕੇ ਇੱਥੇ ਛੜਾ ਕੇ ਜਾਂਦੇ ਆ ਜੀ ਆਪਦਾ ਪ੍ਰਸ਼ਾਦ ਵਗੈਰਾ ਜਿੱਥੇ ਤੱਕ ਸੰਧੂ ਪਰਿਵਾਰ ਬੈਠੇ ਜੂਪੀ ਰਾਣਾ ਦੇ ਫੌਰੀਨ ਦੇ ਵਿੱਚੋਂ ਵੀ ਆ ਜਿਵੇਂ ਬਾਈ ਜੀ ਹੋਣੀ ਅੱਜ ਮਿਲਕੋਵਰ ਤੋਂ ਆਏ ਹੋਏ ਸੀ ਤੇ ਸਪੈਸ਼ਲ ਮੇਲਾ ਦੇਖਣ ਹੀ ਆਏ ਹੋਏ ਇੱਥੇ ਇਹ ਕੋਈ ਵੀ ਗੱਲ ਸਾਹਮਣੇ ਆਈ ਹੈ ਕਿ ਕੋਈ ਲੁਧਿਆਣੇ ਦਾ ਪਰਿਵਾਰ ਸੀ 26 ਸਾਲ ਬਾਅਦ ਉਹਨਾਂ ਦੀ ਮਨੋ ਕਾਮਨਾ ਪੂਰੀ ਹੁੰਦੀ ਹੈ ਤੇ ਇੱਥੇ ਇੱਕ ਵੱਡੀ ਛੜਾ ਕੇ ਗਏ ਆ ਸੰਧੂ ਪਰਿਵਾਰ ਸੀ ਲੁਧ ਵੀ ਛੋਕ ਛੋਕ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਇੱਕ ਗੱਡੀ 11 ਪੇਟੀਆਂ ਵਿਸਕੀ ਨਾਲ ਕੈਸ਼ 80000 ਰੁਪਏ ਦੇ ਕੇ ਗਏ ਆ ਜੀ ਉਸ ਤੋਂ ਬਾਅਦ ਐਸ ਮੇਲੇ ਤੋਂ ਪਹਿਲਾਂ ਵੀ 2 ਲੱਖ ਰੁਪਏ দান ਕਰਕੇ ਗਏ ਆ ਤੁਸੀਂ ਕੀ ਕਹਿਣਾ 12 ਪੇਟੀਆਂ ਬਲੈਕ ਲੇਬਲ ਦੀ ਉਹ ਚੜਾ ਕੇ ਆਇਆ ਇੱਕ ਸਕਾਰਪਿਓ ਗੱਡੀ ਨਵੀਂ ਜਲੰਧਰ ਏਰੀਆ ਦੇ ਬੰਦੇ ਆ ਉਹ ਲੁਧਿਆਣਾ ਦੇ ਨਹੀਂ ਤੁਹਾਡਾ ਕੀ ਨਾਮ ਜੀ ਮੇਰਾ ਮਨਦੀਪ ਸਿੰਘ ਢਾਲੀ ਵਾਲਾ ਜੀ ਕਿੱਥੋਂ ਆਏ ਆ ਮੈਂ ਬਸ ਸ਼ਰੀ ਰਹਿਣਾ ਭਾਜੀ ਕੈਨੇਡਾ ਤੋਂ ਸਪੈਸ਼ਲ ਅਤੇ ਚੇਤੇ ਤੌਰ ਤੇ ਪਹੁੰਚਿਆ ਕਿੰਨੀ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਬਹੁਤ ਵਧੀਆ ਲੱਗ ਰਿਹਾ ਜੀ ਵਧੀਆ ਸੰਧੂਆਂ ਦਾ ਮੇਲਾ ਬਹੁਤ ਸੋਹਣਾ ਵਧੀਆ ਮੇਲਾ ਭਰਿਆ ਜੀ ਬਹੁਤ ਲੋਕਾਂ ਦੀਆਂ ਮਨੋ ਕਾਮਨਾ ਪੂਰੀਆਂ ਹੋਈਆਂ ਇੱਥੇ ਤੁਹਾਡਾ ਕੀ ਨਾਮ ਜੀ ਸਾਇਲ ਸਿੰਘ ਢਾਲੀਵਾਲ ਤੁਸੀਂ ਕਿੱਥੋਂ ਆਏ ਹੋ ਸ਼ਰੀ ਤੋਂ ਅੱਛਾ ਤੁਸੀਂ ਵੀ ਬਾਹਰ ਤੋਂ ਆਏ ਆ ਇਹ ਹਾਂ ਜੀ ਹਾਂ ਜੀ ਮੈਂ ਵੀ ਬਾਹਰ ਤੋਂ ਆਇਆ ਹਾਂ ਆਏ ਤੁਸੀਂ ਸਪੈਸ਼ਲ ਚੇਤੇ ਤੌਰ ਤੇ ਬਾਬਾ ਜੀ ਦੇ ਮੇਲੇ ਕਰਕੇ ਆਏ ਸੀ ਜਾਂ ਵੈਸੇ ਪਰਿਵਾਰ ਨੂੰ ਮਿਲਣ ਆਏ ਸੀ ਵੈਸੇ ਮੈਂ ਪਰਿਵਾਰ ਨੂੰ ਮਿਲਣ ਆਇਆ ਸੀ ਪਰ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਮੇਲਾ ਹੁੰਦਾ ਤੇ ਮੈਂ ਪਹਿਲੀ ਵਾਰੀ ਦੇਖਣ ਆਇਆ ਸੀਗਾ ਕਿੰਨੀ ਕਿ ਖੁਸ਼ੀ ਮਹਿਸੂਸ ਹੋ ਰਹੀ ਫਿਰ ਬਹੁਤ ਵਧੀਆ ਲੱਗਿਆ ਪਹਿਲੀ ਵਾਰੀ ਦੇਖ ਕੇ ਹਾਂਜੀ ਸੰਗਤ ਨਾਲ ਗੱਲਬਾਤ ਹੋਈ ਹੈ ਵੀ ਕਿੰਨੀ ਖੁਸ਼ ਦਿਖਾਈ ਦੇ ਰਹੀ ਹੈ ਇੱਥੇ ਹਾਂਜੀ ਕੁਝ ਲੋਕਾਂ ਨਾਲ ਗੱਲਬਾਤ ਹੋਈ ਜਿਹੜੇ ਟਰਾਲੀਆਂ ਲਾ ਕੇ ਬੈਠੇ ਆ ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਕਾਦੇ ਆਸਤੇ ਆਏ ਤੁਸੀਂ ਸਾਰਾ ਕੁਝ ਹਾਂਜੀ ਇਸ ਇਨਸਾਨ ਇਹ ਕੈਨੇਡਾ ਚ ਬਹੁਤ ਚੜ੍ਹਦੇ ਇਹਦਾ ਪਿੰਡ ਸਿਮਗਾ ਮੇਰਾ ਪਿੰਡ ਸਿਮਗਾ ਪ੍ਰਦੀਪ ਸਿੰਘ ਢਾਲੀ ਵਾਲਾ ਦਾ ਛੋਟਾ ਭਾਈਆ ਸਾਡਾ ਗੋਡੇ ਢਾਲੀ ਵਾਲਾ ਇਹ ਬੰਦੇ ਨੇ ਗਰੀਬਾਂ ਦੀ ਬੜੀ ਮਦਦ ਕੀਤੀ ਆ ਗੋਟੇ ਵਾਏ ਆ ਜਿੰਨਾ ਇਹਨਾਂ ਨੇ ਸਹਿਯੋਗ ਕੀਤਾ ਕਿਰਪਾ ਤਾਂ ਫਿਰ ਬਾਬੇ ਦੀ ਹੋਈ ਹੈ ਨਾ ਕਾਲੇ ਮਾਇਰ ਦੀ ਮੇਰੀ ਕਿਰਪਾ ਹੋਈ ਆ ਬੰਦੇ ਨੇ ਬਹੁਤ ਮਦਦ ਕੀਤੀ ਕਿ ਬਾਬੇ ਕਿਰਪਾ ਨਾਲ ਦਾਨ ਨਹੀਂ ਕਰਦੇਗਾ ਹਾਂ ਕਹੀ ਆਪ ਦੇ ਵਕਾਰ ਬੰਦੇ ਨੇ ਦਾਨ ਕੀਤਾ ਹਾਂ ਬੜੀ ਕਿਰਪਾ ਮਾਤਰੀ ਬਹੁਤ ਵਧੀਆ ਇਧਰ ਸਾਡੇ ਜੀ ਭਾਈ ਸਾਹਿਬ ਖੜੇ ਨਾਲ ਸਾਡੇ ਇਹਨਾਂ ਦੇ ਭਾਈ ਸਾਹਿਬ ਕੈਨੇਡਾ ਦੇ ਵਿੱਚ ਆ ਕਿਰਪਾ ਇਹਨਾਂ ਦੇ ਵੀ ਬੱਲੇ ਬੱਲੇ ਹੋਈ ਪਈ ਆ ਜੀ ਇਹਨਾਂ ਦੀ ਬੜੀ ਬਾਬੇ ਦੀ ਕਿਰਪਾ ਨਾਲ ਬੜਾ ਕੁਝ ਇਹਨਾਂ ਦਾ ਦਾਨ ਪੱਤਰ ਕੀਤਾ ਨਾ ਇਹ ਜੀ ਗੱਲ ਕੋਈ ਨਹੀਂ ਹਾਂਜੀ ਸੱਸੀ ਕੇ ਭਾਜੀ ਸਾਰਿਆਂ ਨੂੰ ਸਲਾਮ ਜੋ ਪਿਆਰ ਮੈਂ ਲਓ ਬਾਪੂ ਦੇ ਦਰ ਤੇ ਆ ਕੇ ਕਿਤੇ ਨਹੀਂ ਮੈਂ ਆਨੰਦ ਮੰਗਲਾ ਇੱਥੇ ਆ ਕਿਉਂਕਿ ਬਹੁਤ ਚਿਰ ਤੋਂ ਸਮਾਂ ਚੱਲਦਾ ਹੈ ਨਾ ਮੱਲੇ ਚੱਲਦੇ ਬੇਲੇ ਪਹਿਲਾਂ ਦੇਖੀ ਵੀ ਰੇ ਹੁਣ ਵੀ ਆਉਂਦੇ ਨੇ ਹੁਣ ਵੀ ਆਉਣੇ ਆ ਪਰ ਜਨੀ ਨਹੀਂ ਕਿਆ ਬਾਤ ਬਾਬੇ ਜੀ ਦੀ ਦਿੱਤੇ ਹੁੰਦੀ ਆ ਪਰ ਕਿਤੇ ਨਹੀਂ ਹੁੰਦੀ ਸਾਰੇ ਸੂਲ ਤੋਂ ਗੌਰੂਪੀ ਨਿਵਾਸ ਤੇ ਪ੍ਰਸ਼ਾਸਨਿਕ ਕੰਮ ਵਾਸਤੇ ਠੀਕ ਹੈ ਨਾ ਜੀ ਬਹੁਤ ਆਨੰਦ ਦਾ ਮੰਗਲਾ ਬਾਪੂ ਜੋ ਵੀ ਤੁਸੀਂ ਅਰਦਾਸ ਬੇਨਤੀ ਕਰਦੇ ਪੂਰੀ ਹੁੰਦੀ ਫਿਰ ਬਿਲਕੁਲ ਬਿਲਕੁਲ ਪੂਰੀ 100% ਜਿੱਦੋ ਸੋਚ ਲਿਆ ਕਹਿਤਾ ਵੀ ਬਾਪੂ ਜੀ ਸਾਡਾ ਕੰਮ ਕਰ ਦੇਣਾ ਹੁੰਦਾ ਜੀ ਉਹ ਸਾਡਾ ਕੀ ਸਾਰੇ ਦੇ ਮਤਲਬ ਸੱਜਣ ਮਿੱਤਰਾਂ ਸਾਡੇ ਮੰਨਦੇ ਜੀ ਨੂੰ ਭਾਈ ਜੀ ਰਿਕਾਰਡ ਆ ਬਾਪੂ ਜੀ ਮਾਣ ਨੇ ਕਹਿੰਦੇ ਅਸੀਂ ਹਾਂਜੀ ਜਿਹੜੀ ਜਗ੍ਹਾ ਤੇ ਵੀ ਆਪਾਂ ਬੈਠੇ ਅੱਜ ਗੁਰੂ ਮਹਾਰਾਜ ਦੀ ਬਹੁਤ ਆਪਾਰ ਕਿਰਪਾ ਹੈ ਪਰ ਇੱਥੇ ਇੱਕ ਮੈਂ ਵਿਵਾਦ ਵੇਖਿਆਗਾ ਮੈਂ ਰਿਟਾਇਰਡ ਐਸਈ ਹਾਂ ਮੇਰੇ ਬਹੁਤ 20 ਸਾਲ ਇਸ ਸੰਸਦਾ ਨੰਬਾ ਪਿਆ ਮੈਂ ਸਦਰਪੂਰ ਕਬੂਰੀ ਤੋਂ ਰਿਟਾਇਰ ਹੋਇਆ ਸੀਗਾ ਇੱਥੇ ਇੱਕ ਜਰਨੈਲ ਸਿੰਘ ਜੇਲਾ ਪੁੱਤਰ ਸ਼ਮੀਖ ਸਿੰਘ ਔਰ ਕਈ ਕੁਝ ਹੈਗਾ ਇਹਨੂੰ ਸੰਸਤਾ ਨੂੰ ਸਿਆਸੀ ਸੰਸਤਾ ਨਹੀਂ ਬਣਾਉਣਾ ਚਾਹੀਦਾ ਇਨਾਂ ਨੇ ਬਣਾ ਚੁੱਕਿਆਗਾ ਧਰਮ ਦੇ ਨਾਲ ਹੀ ਸੰਬੰਧਿਤ ਰਹਿਣਾ ਚਾਹੀਦਾ ਧਰਮ ਦੇ ਨਾਲ ਵਧੀਆ ਧਰਮ ਇਹਨੂੰ ਮਹਾਰਾਜ ਨੂੰ ਅਸੀਂ ਵੀ ਮੰਨਦੇ ਆਂ ਅਸੀਂ ਇਹਦੇ ਮੱਥਾ ਟੇਕਦੇ ਆਂ ਪਰ ਉਹਨਾਂ ਲੋਕਾਂ ਨੇ ਧਰਮ ਬਣਾ ਦਿੱਤਾ ਬਿਲਕੁਲ ਤਾਂ ਕਾਫੀ ਲੋਕ ਆ ਜਿਹੜੇ ਇੱਥੇ ਖੁਸ਼ ਦਿਖਾਈ ਦੇ ਰਹੇ ਆ ਤਾਂ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਮਿੱਟੀ ਕੱਢੀ ਜਾ ਰਹੀ ਹੈ ਉਹ ਜਿਹੜੀ ਤਸਵੀਰ ਹੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਅਗਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿੱਥੇ ਲੋਕ ਆ ਕੇ ਨਤਮਸਤਕ ਹੁੰਦੇ ਆ ਆਪਣੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਦੇ ਆ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਜਿੱਥੇ ਸੰਗਤ ਵੱਲੋਂ ਮਿੱਟੀ ਕੱਢੀ ਜਾਂਦੀ ਹੈ ਜਿਨ੍ਹਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਉਹਨਾਂ ਵੱਲੋਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜਾਂ ਨਵੇਂ ਵਿਆਹੇ ਜੋੜੇ ਹੋਣ ਜਾਂ ਹੋਰ ਕਿਸੇ ਵੀ ਕਿਸਮ ਦੀ ਕੋਈ ਅਰਦਾਸ ਬੇਨਤੀ ਕਰਦੇ ਆ ਜਦੋਂ ਉਹ ਪੂਰੀ ਹੁੰਦੀ ਹੈ ਤਾਂ ਸੰਗਤ ਇੱਥੇ ਮਿੱਟੀ ਕੱਢਣ ਲਈ ਪਹੁੰਚਦੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਨੌਜਵਾਨਾਂ ਵੱਲੋਂ ਵੀ ਮਿੱਟੀ ਕੱਢੀ ਜਾਂਦੀ ਹੈ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੀ ਕੀ ਅਰਦਾਸ ਬੇਨਤੀਆਂ ਜਿਹੜੀਆਂ ਪੂਰੀਆਂ ਹੁੰਦੀਆਂ ਉਸ ਤੋਂ ਬਾਅਦ ਮਿੱਟੀ ਕੱਢਦੇ ਲੋਕ ਬਾਈ ਜੀ ਕੀ ਨੰਨਦੇ ਬਾਬਾ ਕਾਲਾ ਮੈਂ ਜਿਹਦੇ ਬਹੁਤ ਸੁੱਖਾਂ ਪੂਰੀਆਂ ਹੁੰਦੇ ਆ ਜਿਹਦੇ ਕਿਸੇ ਦੇ ਕੋਈ ਬੇਟਾ ਨਹੀਂ ਹੁੰਦਾ ਉਹ ਸੁੱਕ ਸੁੱਕ ਕੇ ਜਾਂਦੇ ਆ ਬਾਈ ਜੀ ਲੁਧਿਆਣੇ ਤੋਂ ਸੀਗੇ ਉਹਨਾਂ ਦੇ ਬੇਟਾ ਨਹੀਂ ਹੁੰਦਾ ਉਹਨਾਂ ਨੇ ਸਕਾਰਪੀ ਜਿਹੜਾ ਬਾਬੇ ਜੋ ਵੀ ਬੰਦਾ ਸੱਚੇ ਮਨੋਂ ਆ ਕੇ ਬਾਬੇ ਦੇ ਅਰਦਾਸ ਬੇਨਤੀ ਕਰਦਾ ਮੱਸੀਆ ਤੋਂ ਅਗਲੇ ਦਿਨ ਇਹਨਾਂ ਦੇ ਇੱਥੇ ਮਿੱਟੀ ਨਿਕਲਦੀ ਆਈ ਅੱਗੇ ਸੰਧੂ ਭਾਈਚਾਰਾ ਆਉਂਦਾ ਸੀਗਾ ਇਕੱਲਾ ਹੁਣ ਹਰੇਕ ਬਰਾੜ ਭਾਈਚਾਰਾ ਕੋਈ ਵੀ ਅਜੀ ਦੀ ਵੀ ਸੁੱਖ ਕੋਈ ਪੂਰੀ ਹੁੰਦੀ ਆ ਇੱਥੇ ਆ ਕੇ ਬਾਬੇ ਦੇ ਹਰ ਧਰਮ ਦੇ ਜਾਨੀ ਕਿ ਸੰਗਤ ਦੀ ਜਿਹੜੀ ਮਨੋ ਕਾਮਨਾ ਪੂਰੀ ਹੁੰਦੀ ਅਰਦਾਸ ਬੇਨਤੀ ਪੂਰੀ ਹੁੰਦੀ ਇੱਥੇ ਪਹੁੰਚਦੇ ਆ ਪਹੁੰਚਦੇ ਹਾਂਜੀ ਹਰੇਕ ਦੀ ਇੱਥੇ ਸੁੱਖ ਪੂਰੀ ਨੇ ਜਿਹੜਾ ਕੋਈ ਸੱਚੇ ਮਨੋਂ ਆ ਕੇ ਕਰਦਾ ਈ ਪਰ ਸੰਧੂ ਭਾਈਚਾਰਾ ਜੋ ਵੀ ਅਜ ਮਸਿਆਲਾ ਮੇਲਾ ਆਉਂਦਾ ਚ ਇਹ ਦੇ ਮਹੀਨੇ ਜਿਸ ਜੀ ਕਿਰਨ ਦੇ ਉਹ ਆ ਕੇ ਆਪਦੇ ਇੱਥੇ ਅਰਦਾਸ ਬੇਨਤੀ ਕਰਦੇ ਆ ਕੀ ਰਣ ਦੇ ਮਿੱਟੀ ਕੱਢਦੇ ਆ ਜੀ ਨਵੇਂ ਜੋੜੇ ਕਾਫੀ ਪਹੁੰਚਦੇ ਇੱਥੇ ਮਿੱਟੀ ਕੱਢਣ ਦੇ ਜੋੜੇ ਬਹੁਤ ਕੱਢਦੇ ਆ ਜੀ ਮਿੱਟੀ ਆ ਗਏ ਇੱਥੋਂ ਸਾਰੇ 4 ਚਫੇਰੇ ਗੇੜਾ ਲੈ ਕੇ ਮਿੱਟੀ ਕੱਢ ਕੇ ਫਿਰ ਬਾਬਾ ਜੀ ਦੇ ਸੁੱਕੀ ਮਿੱਟੀ ਮੜ ਤੇ ਚੜਾਉਂਦੇ ਆ ਜੀ ਜਦੋਂ ਸਕਾਰਪੀਓ ਦੀ ਗੱਲ ਕੀਤੀ ਅੱਜ ਵੀ ਉਹ ਸ਼ੀਸ਼ਿਆਂ ਦੇ ਵਿੱਚ ਬੰਦ ਖੜੀ ਆ ਉੱਥੇ ਉਹਨਾਂ ਨੇ ਬਹੁਤ ਅਰਦਾਸ ਬੇਨਤੀ ਕੀਤੀ ਉਹਨਾਂ ਦੇ ਪਤਾ ਨਹੀਂ ਕਿੰਨੇ ਸਾਲ ਬਾਅਦ ਉੱਥੇ ਉਹਨਾਂ ਨੇ ਦੱਸਿਆ ਜੀ ਪਤਾ ਨਹੀਂ 26 ਸਾਲ ਬਾਅਦ ਬੇਟਾ ਹੋਇਆ ਸੀ ਉਹਨਾਂ ਦੇ ਉਹ ਲੁਧਿਆਣੇ ਦਾ ਪਰਿਵਾਰ ਆਈ ਉਹ ਸਕਾਰਪੀਓ ਬਾਬੇ ਦੇ ਸ਼ੀਸ਼ਿਆਂ 'ਚ ਜੜੀ ਪਈ ਹੈ ਉਹ ਪਰਿਵਾਰ ਚੜ ਅਸੀਂ ਜ਼ਿਲ੍ਹਾ ਮਾਨਸਾ ਸਰਦੂਲਗੜ੍ਹ ਤੋਂ ਆਉਣੇ ਆ ਜੀ ਬਹੁਤ ਚਿਰ ਤੋਂ ਅਸੀਂ ਮੰਨਦੇ ਆਂ ਧੰਨ ਧੰਨ ਬਾਬਾ ਕਾਲਾ ਮੇਰ ਜੀ ਇਹਨਾਂ ਦੀਆਂ ਬਹੁਤ ਆਸਾਂ ਮਰਦਾਂ ਪੂਰੀਆਂ ਹੁੰਦੀਆਂ ਨੇ ਜੀ ਜੋ ਵੀ ਇੱਥੇ ਸੁੱਕ ਕੇ ਜਾਂਦਾ ਹਰੇਕ ਆਸ ਮਰਦ ਪੂਰੀ ਹੁੰਦੀ ਹੈ ਜੀ ਅੱਜ ਸੰਗਤ ਬਹੁਤ ਪਹੁੰਚੀ ਹੈ ਇੱਥੇ ਹਾਂਜੀ ਬਹੁਤ ਜ਼ਿਆਦਾ ਸੰਗਤ ਪਹੁੰਚਦੀ ਹੈ ਹਰੇਕ ਮੇਲੇ ਨੂੰ ਇਸ ਤਰ੍ਹਾਂ ਇਸ ਤੋਂ ਵੀ ਜ਼ਿਆਦਾ ਦੋਨੋਂ ਦਿਨ ਸੰਗਤ ਬਹੁਤ ਜ਼ਿਆਦਾ ਵਧਦੀ ਜਾਂਦੀ ਹੈ ਜੀ ਬਹੁਤ ਜ਼ਿਆਦਾ ਹੁੰਦੀ ਹੈ ਇੱਕ ਵਾਰੀ ਫੇਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਦੇਖ ਸਕਦੇ ਹੋ ਤੁਸੀਂ ਨਵਾਂ ਜੋੜਾ ਉਹ ਵੀ ਆਪਣੀ ਜਿਹੜੀ ਉਹਨਾਂ ਦੀ ਮਨੋ ਕਾਮਨਾ ਸੀ ਪੂਰੀ ਹੋਈ ਸੀ ਅਰਦਾਸ ਬੇਨਤੀ ਪੂਰੀ ਹੋਈ ਸੀ ਤਾਂ ਅੱਜ ਮਿੱਟੀ ਕੱਢਦੇ ਦਿਖਾਈ ਦੇ ਰਹੇ ਨੇ ਸੱਭਾ ਜੀ ਕੀ ਨਾਮ ਹੈ ਗੁਰਮੁਖ ਸਿੰਘ ਜੀ ਗੁਰਮੁਖ ਸਿੰਘ ਜੀ ਕਾਫੀ ਵੱਡੀ ਗੈਂਤੀ ਦੇ ਵਿੱਚ ਸੰਗਤ ਪਹੁੰਚੀ ਔਰ ਤੁਸੀਂ ਵੀ ਮਿੱਟੀ ਕੱਢ ਰਹੇ ਹੋ ਕਿਹੜੀ ਜਿਹੜੀ ਅਰਦਾਸ ਬੇਨਤੀ ਹੈ ਬਾਬਾ ਜੀ ਨੇ ਪੂਰੀ ਕਰਤੀ ਤੁਹਾਡੀ ਅੱਜ ਆ ਗਈ ਉੱਥੇ ਬਾਬਾ ਜੀ ਸਾਰੇ ਕੁਝ ਪੂਰੇ ਕਰਦੇ ਜੀ ਜੋ ਮਰਜੀ ਸੁੱਖੋ ਤੁਸੀਂ ਬਾਬਾ ਜੀ ਕਦੇ ਮਦਰਾ ਸੋਲਿਂ ਦੇਖੇ ਤੋਂ ਜ਼ਿਆਦਾਤਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਨਵੇਂ ਵਿਆਹ ਜੋੜੇ ਐ ਉਹ ਮਿੱਟੀ ਜ਼ਿਆਦਾਤਰ ਕੱਢਦੇ ਆ ਜਾਂ ਜਿਨ੍ਹਾਂ ਦੇ ਬੱਚੇ ਪੈਦਾ ਹੁੰਦੇ ਆ ਇਹਨੇ ਆ ਕੇ ਮਿੱਟੀ ਕੱਢਦੇ ਆ ਇਹ ਸਾਰੇ ਕਰਦੇ ਆ ਆਪੋ ਆਪਣੀ ਇੱਛਾ ਹੀ ਸ਼ਰਦਾ ਜੀ ਸ਼ਰਦਾ ਭਾਵਨਾ ਦੀ ਗੱਲ ਆ ਜੀ ਕੋਈ ਵੀ ਕਰ ਸਕਦਾ ਆ ਆਪਦੀ ਕੋਈ ਮਨਤ ਮੰਨ ਲਓ ਕੁਝ ਵੀ ਕਰ ਲਓ ਕਿਹਾ ਜਾਂਦਾ ਸੀ ਪਹਿਲਾਂ ਇਹ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀ ਸਭ ਤੋਂ ਪਹਿਲਾਂ ਹੁਣ ਤਾਂ ਸਾਰੇ ਧਰਮਾਂ ਦੇ ਸਾਰੇ ਗੋਤੀ ਪਹੁੰਚਣ ਲੱਗੇ ਸਾਰਿਆਂ ਦੀਆਂ ਜਿਹੜੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਨ ਲੱਗੇ ਬਾਬਾ ਜੀ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਹੀ ਨਹੀਂ ਇਸ ਗੱਲ ਦਾ ਕੋਈ ਵੀ ਆਵੇ ਕੋਈ ਵੀ ਜਾਤ ਪਾਤ ਦਾ ਕੋਈ ਮੈਥੇ ਮੈਟਰ ਨਹੀਂਗਾ ਸਾਰੇ ਬਰਾਬਰ ਨੇ ਲੋਕ ਇਹ ਕੱਲਾ ਜਿਵੇਂ ਸਾਲਾਨਾ ਜੋੜ ਮੇਲਾ ਉਸੇ ਦੇ ਨਹੀਂ ਇੱਥੇ ਇੰਨੀ ਵੱਡੀ ਗੰਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਜਾਂ ਹੋਰ ਦਿਨ ਵੀ ਹੁੰਦੇ ਐ ਨਹੀਂ ਹੋਰ ਵੀ ਵੇਸੇ ਹੁੰਦੇ ਨੇ ਜਿਵੇਂ ਮਸਜਿਦ ਤੋਂ ਅਗਲੇ ਦਿਨ ਲੱਗਦਾ ਜਿਵੇਂ ਇੱਕ ਮੰਦਮ ਹੁੰਦੀ ਆਪਾਂ ਮਸਜਿਦ ਤੋਂ ਅਗਲੇ ਦਿਨ ਜਿਵੇਂ ਕੱਲ ਮਸਜਿਦ ਸੀ ਅੱਜ ਮੇਲਾ ਜਿਵੇਂ ਇਹ ਵੇਸੇ ਆ ਮੇਲਾ ਸਾਲ ਬਾਹਰ ਲੱਗਦਾ ਵੇਸੇ ਹਰ ਮਹੀਨੇ ਜੀ ਇਕੱਠਾ ਹੀ ਹੁੰਦਾ ਲਗਭਗ ਪੂਰੇ ਇੰਡੀਆ ਜਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਤੋਂ ਵੀ ਲੋਕ ਇੱਥੇ ਆ ਕੇ ਪਹੁੰਚਦੇ ਫਿਰ ਨਤਮਸਤਕ ਹੁੰਦੇ ਆ ਕੇ ਬਿਲਕੁਲ ਜੀ ਬਿਲਕੁਲ ਬਾਹਰੋਂ ਵੀ ਆਉਂਦੇ ਸੰਤ ਆਉਂਦੀ ਹੈ ਜ ਜਿਨ੍ਹਾਂ ਦੀ ਮਤਲਬ ਸੁਖਣਾ ਪੂਰੀ ਹੁੰਦੀ ਨੇ ਲੋਕ ਆਉਂਦੇ ਨੇ ਤਾਂ ਸੁਣਿਆ ਤੁਸੀਂ ਜੋ ਵੀ ਕਿਸੇ ਦੀ ਮਨੋ ਕਾਮਨਾ ਮਾ ਪੂਰੀ ਹੁੰਦੀ ਹੈ ਤਾਂ ਉਹ ਇੱਥੇ ਪਹੁੰਚਦਾ ਹੈ ਉਹਨਾਂ ਵੱਲੋਂ ਆ ਕੇ ਮਿੱਟੀ ਕੱਢੀ ਜਾਂਦੀ ਹੈ ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤਾਂ ਜਦੋਂ ਅਰਦਾਸ ਬੇਨਤੀ ਉਹਨਾਂ ਦੀ ਪੂਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੋ ਵੀ ਉਹਨਾਂ ਨੇ ਸੁੱਖ ਸੁੱਖੀ ਹੁੰਦੀ ਆ ਤੇ ਉਹ ਸੁੱਖ ਆਪਣੀਆਂ ਇੱਥੇ ਆ ਕੇ ਪੂਰੀ ਕਰਦੇ ਆ ਮਿੱਟੀ ਕੱਢ ਰਹੇ ਆ ਤਾਂ ਦੇਖ ਸਕਦੇ ਹੋ ਤੁਸੀਂ ਬਜ਼ੁਰਗ ਵੀ ਜਿਹੜੇ ਅੱਜ ਇੱਥੇ ਮਿੱਟੀ ਕੱਢਦੇ ਦਿਖਾਈ ਦੇ ਰਹੇ ਨੇ ਬਾਬਾ ਜੀ ਅੱਗੇ ਹੱਥ ਬੰਨ ਕੇ ਜਿਹੜੀ ਅਰਦਾਸ ਬੇਨਤੀ ਹੈ ਕਰ ਰਹੇ ਨੇ ਕਿਉਂਕਿ ਕਿਦਣਾ ਕਿਤੇ ਜੋ ਇਹਨਾਂ ਦੀ ਸੁੱਖਣਾ ਪੂਰੀ ਹੋਈ ਹੋਊਗੀ ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਮਿੱਟੀ ਕੱਢਦੇ ਜਿਹੜੇ ਦਿਖਾਈ ਦੇ ਰਹੇ ਨੇ ਤਾਂ ਨਾਲ ਕੱਲ ਇਹ ਵੀ ਸਾਹਮਣੇ ਆਈ ਹੈ ਕਿ ਪਹਿਲਾਂ ਸਿਰਫ ਤੇ ਸਿਰਫ ਜਿਹੜਾ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀਗਾ ਹੁਣ ਹਰ ਧਰਮ ਦੇ ਲੋਕ ਐ ਇੱਥੇ ਪਹੁੰਚਦੇ ਐ ਕਿਉਂਕਿ ਹਰ ਧਰਮ ਦੇ ਲੋਕਾਂ ਦੀ ਆ ਕੇ ਜੇਕਰ ਉਹ ਆਪਣੀਆਂ ਅਰਦਾਸ ਬੇਨਤੀਆਂ ਇੱਥੇ ਕਰਦੇ ਆ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਤਾਂ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ ਜਿਵੇਂ ਹੁਣ ਇੱਕ ਗੱਲ ਸਾਹਮਣੇ ਆਈ ਹੈ ਕਿ 26 ਸਾਲ ਬਾਅਦ ਕਿਸੇ ਪਰਿਵਾਰ ਨੂੰ ਇੱਕ ਬੱਚਾ ਮਿਲਿਆ ਤਾਂ ਉਹ ਪਰਿਵਾਰ ਨੇ ਇੱਥੇ ਇੱਕ ਸਪੈਸ਼ਲ ਸਕਾਰਪਿਓ ਗੱਡੀ ਜਿਹੜੀ ਇੱਥੇ ਬਾਬਾ ਜੀ ਦੇ ਸਾਹਮਣੇ ਜਿਹੜੀ ਨਤਮਸਤਕ ਹੋ ਕੇ ਉਹਨਾਂ ਨੇ ਅਰਦਾਸ ਬੇਨਤੀ ਪੂਰੀ ਜਦੋਂ ਹੋਈ ਹੈ ਇੱਥੇ ਗੱਡੀ ਚੜਾਈ ਹੈ ਐ ਬਾਬਾ ਜੀ ਕਾਫੀ ਵੱਡੀ ਗੈਰੰਤੀ ਦੇ ਵਿੱਚ ਸੰਗਤ ਪਹੁੰਚੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਵੀ ਬੜਾ ਜਿਵੇਂ ਹੁਣ ਬਾਬਾ ਜੀ ਨੇ ਤੁਹਾਡੀ ਕੋਈ ਸੁੱਖਣਾ ਪੂਰੀ ਕੀਤੀ ਹੋਣੀ ਹੈ ਤੁਸੀਂ ਅਰਦਾਸ ਬੇਨਤੀ ਕਰ ਰਹੇ ਹੋ ਬਹੁਤ ਕੋਈ ਕਮੀ ਨਹੀਂ ਜੀ ਅੱਜ ਦੀ ਤਰੀਕ ਚ ਕੋਈ ਵੀ ਕਮੀ ਨਹੀਂ ਨਾ ਪੈਸੇ ਦੀ ਨਾ ਢੇਲੇ ਦੀ ਨਾ ਬੱਚਿਆਂ ਦੀ ਬਹੁਤ ਹੀ ਕਿਰਪਾ ਬਾਈ ਦੀ ਕਿਰਪਾ ਸਾਰੀ ਬਹੁਤ ਜਿਆਦਾ ਬਹੁਤ ਹੀ ਜਿਆਦਾ ਉਹਨਾਂ ਬਿਆਰ ਨਹੀਂ ਕਰ ਸਕਦੇ ਜਿੰਨੇ ਕਰਦਾ ਹੁਣ ਤਾਂ ਇਹ ਵੀ ਪਤਾ ਲੱਗਿਆ ਕਿਉਂਕਿ ਪਹਿਲਾਂ ਤਾਂ ਜਿਵੇਂ ਸੰਧੂ ਪਰਿਵਾਰ ਪਹੁੰਚਦਾ ਹੁੰਦਾ ਸੀ ਇੱਥੇ ਜਿਆਦਾ ਤਾਂ ਤਾਂ ਸਾਰੇ ਧਰਮਾਂ ਦੇ ਸਾਰੇ ਗੋਤੀ ਪਹੁੰਚਣ ਲੱਗੇ ਜਿਵੇਂ ਜਿਵੇਂ ਪਤਾ ਲੱਗਦਾ ਅੱਗੇ ਦੀ ਅੱਗੇ ਹੁਣ ਸਾਰੇ ਹੀ ਧਰਮ ਸਤਕਾਰਯੋਗ ਤੇ ਸਾਰੇ ਜੀ ਐਂ ਕਰਿਆ ਜਾਂਦਾ ਹੈ ਯਾਦ ਕਰ ਇੱਥੇ ਜਿਵੇਂ ਹੁਣ ਨਵੇਂ ਜੋੜੇ ਤੇ ਜਿਨ੍ਹਾਂ ਦੇ ਨਵੇਂ ਬੱਚੇ ਪੈਦਾ ਹੁੰਦੇ ਉਹ ਇੱਥੇ ਆਦੀ ਅਰਦਾਸ ਬੇਨਤੀ ਜੋ ਸੁਖਨਾਪੁਰੀ ਹੁੰਦੀ ਪੂਰੀ ਹੁੰਦੀ ਜੀ ਪੂਰੀ ਹੁੰਦੇ ਆਣ ਕੇ ਮਿੱਟੀ ਕੱਢਦੇ ਆ ਸੇਵਾ ਕਰਦੇ ਆ ਧਨ ਮੰਨ ਤੇਲ ਫੁੱਲ ਸੇਵਾ ਕਰਦੇ ਲੰਗਰਾਂ ਦੀਆਂ ਸੇਵਾ ਕਰਦੇ ਤੇ ਜਿਵੇਂ ਤੁਸੀਂ ਇਹ ਬਜ਼ੁਰਗ ਅਤੇ ਚਾਚੇ ਤੌਰ ਤੇ ਕਾਫੀ ਖੁਸ਼ ਦਿਖਾਈ ਦੇ ਰਹੇ ਆ ਜਿਵੇਂ ਇਹਨਾਂ ਨੇ ਸਿੱਧੇ ਤੌਰ ਤੇ ਕਹਤਾ ਹੈ ਕਿ ਸਾਨੂੰ ਕੋਈ ਕਮੀ ਨਹੀਂ ਬਾਬੇ ਜੀ ਦੀ ਪੂਰੀ ਕਿਰਪਾ ਹੈ ਤਾਂ ਉਸ ਕਿਰਪਾ ਕਰਕੇ ਜਿਹੜਾ ਅੱਜ ਇੱਥੇ ਬੜੀ ਖੁਸ਼ੀ ਦੇ ਵਿੱਚ ਆਪਣੀ ਮਨੋ ਕਾਮਨਾ ਜਿਹੜੀ ਪੂਰੀ ਹੋਈ ਹੈ ਸੁਖਨਾ ਪੂਰੀ ਹੋਈ ਹੈ ਉਸ ਲਈ ਇੱਥੇ ਪਹੁੰਚੇ ਨੇ ਤਾਂ ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਇੱਥੋਂ ਦੀ ਦੇਖੋ ਕਿੰਨੀ ਵੱਡੀ ਗੈੰਟੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ ਤਾਂ ਬੜੀ ਖੁਸ਼ ਦਿਖਾਈ ਦੇ ਰਹੀ ਹੈ ਤਾਂ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਜਿਵੇਂ ਬਾਬਾ ਜੀ ਦਾ ਡੇਰਾ ਹੈ ਤਾਂ ਉੱਥੇ ਪਹੁੰਚ ਕੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਔਰ ਪੂਰੇ ਇਤਿਹਾਸ ਦੀ ਵੀ ਜਿਹੜੀ ਸਾਰੀ ਇੱਥੋਂ ਬਾਬੇ ਦਾ ਜੋ ਵੀ ਇਤਿਹਾਸ ਹੈ ਉਹ ਵੀ ਜਾਣਕਾਰੀ ਤੁਹਾਡੇ ਸਾਹਮਣੇ ਲਿਆਵਾਂਗੇ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਬਾਬਾ ਕਾਲਾ ਮਹਿਰ ਜੀ ਤਾਂ ਉਹਨਾਂ ਦੇ ਸਥਾਨ ਤੇ ਬਿਲਕੁਲ ਪਹੁੰਚ ਚੁੱਕੇ ਆਂ ਜਿੱਥੇ ਇਹ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ ਤਾਂ ਸ਼ਰਾਬ ਦਾ ਪ੍ਰਸ਼ਾਦ ਆ ਜਿਹੜਾ ਸੰਗਤ ਵੱਲੋਂ ਇੱਥੇ ਜਿਹੜਾ ਆ ਜਾਂਦਾ ਹੈ ਤਾਂ ਦੇਖ ਸਕਦੇ ਹੋ ਤੁਸੀਂ ਇੱਧਰ ਅਰਦਾਸ ਬੇਨਤੀ ਸੰਗਤ ਵੱਲੋਂ ਕਰਵਾਈ ਜਾ ਰਹੀ ਹੈ ਤਾਂ ਬਾਬਾ ਜੀ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਬਾਬਾ ਜੀ ਅਸੀਂ ਕਾਲਾ ਮਹਿਰ ਜੀ ਦੇ ਥੋੜਾ ਜਿਹਾ ਇਤਿਹਾਸ ਬਾਰੇ ਸੰਗਤ ਦੇ ਸਾਹਮਣੇ ਰੱਖਣਾ ਚਾਹੁੰਦੇ ਆ ਸਾਰਾ ਇਤਿਹਾਸ ਕੀ ਹੈ ਬਾਬਾ ਜੀ ਦਾ ਬਾਬਾ ਜੀ ਜਿਹੜਾ ਇਤਿਹਾਸ ਹੈਗਾ ਬਾਬਾ ਜੀ ਪਿਸ਼ੋਕਰ ਪਾਕਿਸਤਾਨ ਤੋਂ ਸੀਗੇ ਜੀ ਬਾਬਾ ਜੀ ਸਿੱਧ ਜਨ ਜਦੋਂ ਇਹਨਾਂ ਨਾਲ ਪਟੀਆਂ ਨਾਲ ਲੜਦੇ ਲੜਦੇ ਇੱਥੇ ਆ ਗਏ ਸੀ ਇੱਥੇ ਆ ਕੇ ਉਹ ਸੇਵੀ ਪ੍ਰਾਪਤ ਕਰ ਗਏ ਆ ਉਸ ਤੋਂ ਬਾਅਦ ਫਿਰ ਇਹ ਜਿਹੜੀ ਰੀਤ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ ਬਾਬਾ ਜੀ ਇਹਦੀ ਮੰਨਤਾ ਤਾਂ ਸੋਰੀ ਦੇਖ ਹੀ ਰਹੇ ਹਾਂ ਮਸ਼ਰਾਬ ਦੀ ਆ ਪਰ ਬਾਬਾ ਜੀ ਸ਼ਰਾਬ ਨਹੀਂ ਪੀਂਦੇ ਸੀਗੇ ਬਾਬਾ ਜੀ ਦੀ ਸ਼ਰਾਬ ਜਿਹੜੀ ਚੜਦੀ ਆ ਮਾਤਾ ਕਾਲੀ ਦੇ ਨਾਮ ਦੀ ਚੜਦੀ ਹਾਂਜੀ ਹੋਰ ਹੁਕਮ ਕਰੋ ਕੀ ਬੋਚਣਾ ਹੈ ਇੱਥੇ ਪਿਛਲੇ ਪਾਸੇ ਜਿਹੜੀ ਸੰਗਤ ਆ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਖੜੇ ਆ ਲਾਈਨ ਲੱਗੀ ਵੀ ਆ ਇੱਥੇ ਪਹੁੰਚਦੇ ਆ ਇਸ ਜਗ੍ਹਾ ਤੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ ਜਿਹੜੀ ਇਹ ਜਗ੍ਹਾ ਤਪੱਸਿਆ ਨਹੀਂ ਜੀ ਤਪੱਸਿਆ ਨਹੀਂ ਕੀਤੀ ਗਈ ਬਾਬਾ ਜੀ ਜਦੋਂ ਭਟੀਆਂ ਨਾਲ ਯੁੱਧ ਲੜਦੇ ਲੜਦੇ ਆਏ ਆ ਇੱਥੇ ਆ ਕੇ ਸ਼ੀਸ਼ ਠੰਡਾ ਪੈ ਗਿਆ ਸੀ ਇਹ ਜਗ੍ਹਾ ਤੇ ਇਸ ਤੋਂ ਪਹਿਲਾਂ ਮਟ ਹੁੰਦੇ ਸੀ ਪੁਰਾਣਾ ਉਹਦਾ ਜੰਡ ਹੁੰਦਾ ਸੀ ਜੀ ਇੱਕੇ ਦਾ ਹੁਣ ਉਸ ਤੋਂ ਬਾਅਦ ਡਿਵੈਲਪ ਹੋ ਗਿਆ ਜਿਵੇਂ ਸਿਸਟਮ ਟਾਈਮ ਨਾਲ ਬਦਲਦਾ ਜਾਂਦਾਗਾ ਤੇ ਫਿਰ ਉਹ ਇਹਨਾਂ ਨੇ ਕੀ ਕਰਤਾ ਪੱਥਰ ਦਾ ਬਣਾਤਾ ਪੱਥਰ ਦਾ ਬਣਾ ਹੁਣ ਤਾਈਆਂ ਕਰਕੇ ਇਹ ਸਾਰਾ ਕਵਰ ਕੀਤਾ ਹੋਇਆ ਉੱਤੇ ਬਾਬੇ ਦਾ ਨਾ ਸ਼ਿੱਟਾ ਲਾਉਂਦੇ ਆ ਜਿਹੜੀ ਪੁਰਾਣਾ ਪੇਛੋਕਰਦਾ ਸੀ ਵੀ ਅਸੀਂ ਸਾਰੇ ਜਿੰਨੇ ਮਰਾਸੀ ਖੜੇ ਆ ਸਾਡੇ ਕੋਲ ਲੋਕ ਅਰਦਾਸ ਕਰਾਉਂਦੇ ਆ ਕਿ ਸਾਡੇ ਬਜ਼ੁਰਗ ਸਿੱਧ ਜੋਂ ਨੇ ਇਹਨਾਂ ਦੀ ਦੇ ਵੀ ਵਫਾਦਾਰੀ ਕਮਾਈ ਆ ਪਹਿਲਾ ਉਹਦੇ ਨਾਲ ਦੀ ਮਿੱਟੀ ਨਿਕਲਦੀ ਆ ਸਾਡੇ ਕੋਲੋਂ ਇੱਥੋਂ ਆ ਕੇ ਅਰਦਾਸ ਕਰਵਾਉਂਦੇ ਆ ਇੱਥੋਂ ਅਸੀਂ ਛਿੱਟਾ ਦਿੰਦੇ ਸੀਗੇ ਮਰਦੇ ਪਰ ਉਹਨਾਂ ਕਮੇਟੀ ਨੇ ਇਹਨੂੰ ਬਣਾਤਾ ਬਣ ਕੀ ਕਰਦੇ ਆ ਲੋਕ ਸਿੱਧਾ ਉੱਪਰ ਜਾਂਦੇ ਆ ਜਾਣਦੇ ਫਿਰ ਉੱਪਰ ਉਹਦੇ ਜਿਹੜਾ ਮੱਟ ਬਣਾਇਆ ਹੋਇਆ ਉਹਨਾਂ ਨੇ ਪੱਤਰ ਦਾ ਉਹਦੇ ਉੱਪਰੋਂ ਕਰਦੇ ਆ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਮਰਾਸੀ ਦੀ ਮਰਾਸੀ ਜਾਤ ਇੱਥੇ ਜਾਦੇ ਪਹੁੰਚਦੀ ਹੈ ਇੱਕ ਸੰਧੂ ਜਿਹੜੇ ਗੋਦ ਦੇ ਲੋਕ ਪਹੁੰਚਦੇ ਆ ਜੀ ਸਾਡਾ ਜਿਹੜਾ ਬਜ਼ੁਰਗ ਸੀ ਮਰਾਸੀ ਸੀ ਬਾਬਾ ਸਿੱਧ ਜੀ ਉਹਨਾਂ ਸਾਡੇ ਬਜ਼ੁਰਗ ਨੇ ਵਫਾ ਕਮਾਈ ਆ ਬਾਬੇ ਕਾਲੇ ਮੈਰ ਨਾਲ ਬਾਬਾ ਕਾਲਾ ਮੈਰ ਹੈਗਾ ਸੰਧੂਆਂ ਦਾ ਬਜ਼ੁਰਗ ਸੋ ਇਹ ਜਿਹੜਾ ਬਿਸ਼ੋਕਰ ਸੰਧੂ ਪਰਿਵਾਰ ਨਾਲ ਜੁੜਿਆ ਹੋਇਆ ਬਹੁਤੀ ਗਿਣਤੀ ਵਿੱਚ ਤਾਂ ਤੇ ਬਹੁਤ ਅਦਾਦ ਵਿੱਚ ਸੰਧੂ ਪਰਿਵਾਰ ਪਹੁੰਚਦੇ ਆ ਪਰ ਅੱਜ ਕੱਲ ਜਦੋਂ ਹਰ ਇੱਕ ਦੀਆਂ ਸੁੱਖਾ ਪੁਰੀਆਂ ਹੋਣ ਲੱਪੀਆਂ ਤਾਂ ਤਕਰੀਬਨ ਇਹ ਸਵਾਲ ਦਾ ਜਵਾਬ ਤੋਂ ਉੱਤੋਂ ਲੈਣਾ ਸੀਗਾ ਪਹਿਲਾਂ ਜਿਵੇਂ ਸੰਧੂ ਪਰਿਵਾਰ ਪਹੁੰਚਦਾ ਸੀਗਾ ਜਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਮਰਾਸੀ ਜਿਹੜੇ ਆਜ਼ਾਦ ਦੇ ਲੋਕ ਇੱਥੇ ਪਹੁੰਚਦੇ ਸੀ ਹੁਣ ਤਾਂ ਹਰ ਧਰਮ ਦੇ ਲੋਕ ਪਹੁੰਚਣ ਲੱਗੇ ਆ ਸਾਰੇ ਗੁੱਤੇ ਤੇ ਪਹੁੰਚਣ ਲੱਗੇ ਆ ਕਿਉਂਕਿ ਕਿਹਾ ਜਾ ਰਿਹਾ ਜੋ ਵੀ ਇੱਥੇ ਪਹੁੰਚਦਾ ਆਪਦੀ ਅਰਦਾਸ ਬੇਨਤੀ ਕਰਦਾ ਉਹਦੀ ਪੂਰੀ ਹੁੰਦੀ ਹੈ ਬਿਲਕੁਲ ਜੀ ਬਿਲਕੁਲ ਡੈਫੀਨੇਟਲੀ ਜੇ ਤੁਸੀਂ ਸਰਦਾ ਰੱਖ ਕੇ ਆਉਂਗੇ ਕੋਈ ਵੀ ਪੀਰ ਫਕੀਰ ਤੁਹਾਨੂੰ ਖਾਲੀ ਨਹੀਂ ਮੋੜੂਗਾ ਔਰ ਇਹ ਤਾਂ ਬਹੁਤ ਰਿੱਧੀ ਸਿੱਧੀਆਂ ਵਾਲੇ ਸੀ ਇਹਨਾਂ ਦੇ ਪੰਜ ਪੀਰ ਬਵੰਜਾ ਵੀਰ ਨੌ ਨਾਥ ਗੁਰ ਗੋਰਖਨਾਥ ਜੀ ਮਾਤਾ ਕਾਲੀ ਦਾ 11ਵੇਂ ਸਗਾ ਸਾਰਿਆਂ ਦਾ ਹੱਥ ਸੀਗਾ ਇਹਨਾਂ ਤੇ ਸੋ ਬਹੁਤ ਕਰਨੀ ਵਾਲੇ ਸੀਗੇ ਸੋ ਇਸ ਕਰਕੇ ਜੋ ਵੀ ਪਰਿਵਾਰ ਦਾ ਕੋਈ ਵੀ ਇੱਥੇ ਆਉਂਦਾਗਾ ਕਿਸੇ ਵੀ ਟਰਮੀਨਲ ਬਿਲੋਂਗ ਕਰਦਾ ਹੋਵੇ ਕਿਸੇ ਕਾਸਟਨਾ ਬਿਲੋਂਗ ਕਰਦਾ ਹੋਵੇ ਉਹ ਹਰ ਇੱਕ ਦਿਨ ਤੇ ਇਹ ਜਿਹੜਾ ਜਿਆਦਾ ਜਿਹੜਾ ਰਸ਼ ਹੁੰਦਾ ਹੈ ਸਾਲਾਨਾ ਜੋੜ ਮੇਲੇ ਤੇ ਹੁੰਦਾ ਜਾਂ ਹੋਰ ਕੋਈ ਦਿਨ ਵੀ ਹੁੰਦੇ ਜਦੋਂ ਸੰਗਤ ਪਹੁੰਚਦੀ ਹੈ ਤੇ ਤਕਰੀਬਨ ਜਿਹੜਾ ਜ਼ਿਆਦਾਤਰ ਰਸਤਾ ਜਿਹੜਾ ਅਪ੍ਰੈਲ ਮਾਰਚ ਅਪ੍ਰੈਲ ਦੇ ਵਿੱਚ ਹੁੰਦਾ ਹੈ ਜਿਹੜਾ ਵੱਡਾ ਮੇਲਾ ਹੁੰਦਾ ਵੈਸੇ ਮੰਥਲੀ ਇੱਕੰਬੀ ਲੱਗਦੀ ਆ ਮਸਿਆ ਤੋਂ ਇੱਕ ਦਿਨ ਬਾਅਦ ਵੀ ਮੇਲਾ ਭਰਦਾ ਪਰ ਉਹ ਇੰਨਾ ਨਹੀਂ ਭਰਦਾ ਜਿੰਨਾ ਕਿ ਇਹ ਚੇਤਰ ਦੀ ਮਸਿਆ ਨੂੰ ਭਰਦਾ ਹੈਗਾ ਸੁਣਿਆ ਤੁਸੀਂ ਜਿਹੜਾ ਦੱਸਿਆ ਇਹਨਾਂ ਨੇ ਪੂਰੇ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ ਤਾਂ ਇਹ ਸਾਹਮਣੇ ਦਾ ਜਿਹੜਾ ਇਤਿਹਾਸ ਵੀ ਉਹਨਾਂ ਨੇ ਦੱਸਿਆ ਸਾਰਾ ਤਾਂ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਇਸ ਜਗ੍ਹਾ ਤੇ ਜਿਹੜੇ ਲੋਕ ਆਪੋ ਆਪਣੀਆਂ ਅਰਦਾਸ ਬੇਨਤੀ ਆ ਕੇ ਕਰਦੇ ਆ ਤਾਂ ਉਹਨਾਂ ਦੀਆਂ ਅਰਦਾਸ ਬੇਨਤੀਆਂ ਇੱਥੇ ਪੂਰੀਆਂ ਹੁੰਦੀਆਂ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਬਾਬਾ ਕਾਲਾ ਮਹਿਰ ਜੀ ਤਾਂ ਜੋ ਵੀ ਮਨੋ ਕਾਮਣਾ ਹੈ ਉਹਨਾਂ ਦੀ ਪੂਰੀ ਹੁੰਦੀ ਹੈ ਇੱਥੇ ਸੁਖਣਾ ਸੁਖਦੇ ਉਹਨਾਂ ਦੀ ਸੁਖਣਾ ਪੂਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਮਿੱਟੀ ਕੱਢੀ ਜਾਂਦੀ ਹੈ ਤਾਂ ਹੁਣ ਨਾਲ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਕਿ ਹਰ ਧਰਮ ਦੇ ਲੋਕ ਇੱਥੇ ਪਹੁੰਚਦੇ ਨੇ ਤਾਂ ਸਾਰੇ ਧਰਮਾਂ ਦੇ ਲੋਕਾਂ ਦੀਆਂ ਹੁਣ ਮਨੋਂ ਕਾਉਣਾ ਜਿਹੜੀਆਂ ਪੂਰੀਆਂ ਹੋਣ ਲੱਗੀਆਂ ਜਿਵੇਂ ਹੁਣ ਪਹਿਲਾਂ ਉਹਨਾਂ ਨੇ ਦੱਸਿਆ ਹੈ ਕਿ ਇੱਕ ਮਰਾਸੀ ਪਰਿਵਾਰ ਤੇ ਸੰਧੂ ਪਰਿਵਾਰ ਇੱਥੇ ਪਹੁੰਚਦੇ ਸੀਗੇ ਤਾਂ ਹੁਣ ਸਾਰੇ ਧਰਮਾਂ ਦੇ ਲੋਕ ਇਹਦੀ ਕਵਰੇਜ ਤੁਸੀਂ ਉਹ ਛਪੜੀ ਤੇ ਗਾਇਦੇ ਨਹੀਂ ਹਾਂਜੀ ਛਪੜੀ ਤੇ ਜਾਇ ਜਾਇ ਉਹ ਛਪੜੀ ਦਾ ਇਤਿਹਾਸ ਵੀ ਦੱਸੋ ਕਿਉਂਕਿ ਜਿਹੜੀ ਮਿੱਟੀ ਕੱਢੀ ਜਾਂਦੀ ਆ ਉਹ ਸਾਡੇ ਬਜ਼ੁਰਗ ਸਿੱਧ ਜਣ ਦੇ ਨਾਮ ਦੀ ਕੱਢੀ ਜਾਂਦੀ ਆ ਬਾਬਾ ਜੀ ਜੇ ਦੁਨੀਆ ਤੋਂ ਰੁਕਸਤ ਹੋਏ ਆ ਉਦੋਂ ਬਾਬਾ ਜੀ ਆਪਦੇ ਸਪਤ ਪੋਤਰਾਂ ਨੂੰ ਕਹਿ ਕੇ ਗਏ ਆ ਮੇਰੇ ਤੋਂ ਪਹਿਲਾਂ ਤੁਸੀਂ ਮਰਾਸੀ ਨੂੰ ਮੰਨਣਾ ਉਹਦਾ ਕਾਰਨ ਇਹ ਸੀ ਸਾਡੇ ਬਜ਼ੁਰਗ ਨੇ ਸਾਡੇ ਸਿੱਧ ਜਣ ਬਾਬੇ ਨੇ ਬਾਬੇ ਕਾਲੇ ਮਹਿਨਾ ਵਫਾ ਕਮਈਏ ਇਸ ਕਰਕੇ ਸਭ ਤੋਂ ਪਹਿਲਾਂ ਉਹਨੂੰ ਮੰਨਿਆ ਜਾਂਦਾ ਉਸ ਤੋਂ ਬਾਅਦ ਮੇਰੇ ਤੇ ਅਰਦਾਸ ਹੁੰਦੀ ਆ ਜਿਹੜੇ ਮਿੱਟੀ ਕੱਢਣ ਜਾਂਦੇ ਆ ਉਹ ਆਪਾਂ ਨਵੇਂ ਵਿਆਹ ਜੋੜੇ ਜ਼ਿਆਦਾਤਰ ਜਾਂਦੇ ਆ ਜਾਂ ਜਨਾਂ ਦੇ ਨਵੇਂ ਬੱਚੇ ਹੁੰਦੇ ਆ ਬੱਚੇ ਪੈਦਾ ਹੁੰਦੇ ਉਹ ਜਾਂਦੇ ਜਾਂ ਹੋਰ ਵੀ ਜਿਹੜੀਆਂ ਮਨੋ ਕਾਮਨਾਵਾਂ ਪੂਰੀਆਂ ਉਹ ਵੀ ਜਾ ਕੇ ਮਿੱਟੀ ਕੱਢਦੇ ਆ ਬਿਲਕੁਲ ਜੀ ਬਿਲਕੁਲ ਜਿੰਦੀ ਜੋ ਜੋ ਮਨੋ ਕਾਮਨਾ ਪੂਰੀ ਹੁੰਦੀ ਆ ਉਹ ਸਾਰੇ ਹੀ ਮਿੱਟੀ ਕੱਢ ਕੇ ਆਉਂਦੇ ਆ ਕਿਉਂਕਿ ਬਾਬਾ ਜੀ ਨੇ ਆਖਿਆ ਸੀ ਮੇਰੇ ਤੋਂ ਪਹਿਲਾਂ ਤੁਸੀਂ ਮਰਾਸੀ ਨੂੰ ਮੰਨਣਾ ਉਹਦੇ ਨਾਮ ਦੀ ਮਿੱਟੀ ਕੱਢੋ ਤਾਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਨਸਾਨ ਤੇ ਆਉਂਦਾਗਾ ਬਾਬਾ ਜੀ ਦੇ ਦਰ ਤੇ ਉਹ ਸਭ ਤੋਂ ਪਹਿਲਾਂ ਮਿੱਟੀ ਕੱਢ ਕੇ ਆਏਗਾ ਫਿਰ ਆ ਕੇ ਤੇ ਅਰਦਾਸ ਕਰਾਏਗਾ ਆ ਸੁਣਿਆ ਤੁਸੀਂ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਜੋ ਵੀ ਇੱਥੇ ਸੰਗਤ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜਦੋਂ ਪੂਰੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਮਿੱਟੀ ਕੱਢੀ ਜਾਂਦੀ ਹੈ ਮਿੱਟੀ ਕੱਢਣ ਤੋਂ ਬਾਅਦ ਇੱਥੇ ਪਹੁੰਚਦੇ ਐ ਇੱਥੇ ਜੋ ਵੀ ਪ੍ਰਸ਼ਾਦ ਉਹਨਾਂ ਵੱਲੋਂ ਇੱਥੇ ਚੜਾਇਆ ਜਾਂਦਾ ਹੈ ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਦੇਖੋ ਕਿੰਨੇ ਵੱਡੀ ਗੈੰਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ ਪੂਰੀ ਲੰਬੀਆਂ ਲੈਣਾ ਜਿਹੜੀਆਂ ਸੰਗਤ ਦੀਆਂ ਇੱਥੇ ਲੱਗੀਆਂ ਹੋਈਆਂ ਨੇ ਬਾਬਾ ਕਾਲਾ ਮਹਿਰ ਜੀ ਦੇ ਡੇਰੇ ਦੀ ਜੋ ਕਮੇਟੀ ਬਣੀ ਹੈ ਤਾਂ ਉਹਨਾਂ ਦੇ ਪ੍ਰਧਾਨ ਜੀ ਸਾਡੇ ਨਾਲ ਆ ਮੈਂਬਰ ਸਾਡੇ ਨਾਲ ਆ ਗੱਲਬਾਤ ਕਰਦੇ ਆ ਪ੍ਰਧਾਨ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅੱਜ ਸਾਲਾਨਾ ਜੋੜ ਮਲੇ ਦੇ ਵਿੱਚ ਬਹੁਤ ਵੱਡੀ ਗੈੰਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਕਾਲਾ ਮਹਿਰਾ ਸਾਰੀਆਂ ਸੰਗਤਾਂ ਨੂੰ ਯਾਨੀ ਮੇਰੇ ਵੱਲੋਂ ਸਾਡੀ ਸੋਚੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਬਹੁਤ ਸੰਗਤਾਂ ਦਾ ਜਠਾਠਾ ਮਾਰ ਦਾ ਇਕੱਠ ਸੀ ਸਾਰੇ ਜਿਹੜੇ ਪਹਿਲਾਂ ਪ੍ਰਬੰਧ ਸੀ ਸਾਰੇ ਅਸੀਂ ਮੁਕੰਮਲ ਕਰ ਲਈ ਸੀਗੇ ਤੇ ਅੱਜ ਰੂਹ ਖੁਸ਼ ਹੋ ਗਈ ਬਾਬੇ ਕਾਲੇ ਮੈਨ ਨੇ ਏਡੀ ਬਰਕਤ ਪਈ ਹੈ ਵੀ ਸਾਰੇ ਕੰਮ ਅੱਜ ਵਧੀਆ ਲੜਾਈ ਅੱਗੇ ਲੜਾਈ ਵੀ ਲੁੱਡੀ ਦਾ ਵੀ ਡਰ ਨਹੀਂਦਾ ਸੀਗਾ ਪਰ ਅੱਜ ਮੇਲਾ ਇੰਨਾ ਮਤਲਬ ਵਧੀਆ ਜਿਹੜਾ ਰਾਸ਼ਾ ਇੰਨਾ ਮੇਲਾ ਵਧੀਆ ਚੱਲ ਰਿਹਾ ਇਸ ਜਗ੍ਹਾ ਤੇ ਸਾਰੀ ਸੰਗਤ ਦਾ ਜਿੰਨੇ ਆਸਿ ਬਸੇ ਪੰਡਾ ਵਿਸ਼ਵ ਵਿਦੇਸ਼ੋਂ ਜੋ ਮਤਲਬ ਸੰਗਤ ਆਉਂਦੀ ਐਨਾ ਵਿਸ਼ਵਾਸ ਬੱਜਿਆ ਜਦੋਂ ਵੀ ਅਸੀਂ ਇੱਥੇ ਆਉਣੇ ਆ ਸਾਡੇ ਕੋਲ ਸੰਗਤਾਂ ਆਉਂਦੀਆਂ ਸਾਨੂੰ ਕਹਿੰਦੇ ਸਾਡਾ ਬਾਬਾ ਜੀ ਨੇ ਆ ਸਾਡਾ ਕੀਤਾ ਸਾਡਾ ਬਾਬਾ ਜੀ ਨੇ ਆ ਪਾਲਾ ਕਰਤਾ ਸਾਡੀ ਅਸੀਂ ਆ ਸੁਖ ਸੁਖੀ ਸੁਖੜਾ ਪੂਰੀ ਹੋ ਗਈ ਪਹਿਲਾਂ ਸੰਧੂ ਭਾਈ ਜਰ ਦੇ ਲੋਕਾਂ ਦੇ ਸੀਗੇ ਤੇ ਹੁਣ ਲਗਭਗ ਸਾਰੇ ਧਰਮਾਂ ਦੇ ਸਾਰੇ ਭਾਈ ਜਰ ਦੇ ਲੋਕ ਸੰਧੂ ਗੱਲ ਬਰਾੜ ਜਿਹਨਾਂ ਤੇ ਆਪਣੇ ਗੋਦ ਆ ਸਾਰੇ ਇੱਥੇ ਕੋ ਤਾਂ ਸਾਰਿਆਂ ਮਤਲਬ ਸੰਗਤਾਂ ਇੱਥੇ ਮੱਥਾ ਬਾਬੇ ਦਾ ਨਮਸਕਾਰ ਕਰਦੇ ਜਿਵੇਂ ਇੱਥੇ ਬਾਬੇ ਦੀ ਜਗ੍ਹਾ ਬਣੀ ਹੈ ਉਸ ਜਗ੍ਹਾ ਦਾ ਮੁੱਖ ਮਕਸਦ ਕੀ ਹੈ ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ ਹੈ ਜਾਂ ਹੋਰ ਤਰੀਕੇ ਦੇ ਨਾਲ ਜਗ੍ਹਾ ਬਣਾਈ ਗਈ ਹੈ ਉਸ ਤੋਂ ਬਾਅਦ ਥੋੜੀ ਦੂਰੀ ਤੇ ਜਿਹੜਾ ਸੰਗਤ ਜਾ ਕੇ ਮਿੱਟੀ ਕੱਢਦੀ ਹੈ ਇਹ ਦੋਨਾਂ ਦਾ ਥੋੜਾ ਇਤਿਹਾਸ ਜਾਣ ਤੱਕ ਬਾਬਾ ਜੀ ਪਹਿਲਾਂ ਸਰਹਾਲੀ ਅੰਮ੍ਰਿਤਸਰ ਤੋਂ ਇੱਥੇ ਆਏ ਸੀਗੇ ਪਿੰਡ ਚਹਿਲ ਆਏ ਸੀ ਪਹਿਲਾਂ ਚਹਿਲ ਤੋਂ ਬਾਅਦ ਉਹ ਪਸ਼ੂ ਪਸ਼ੂ ਦਾ ਮਤਲਬ ਚਰਾ ਦਾ ਕੰਮ ਉਹ ਚਾਰ ਦੇ ਸੀ ਪਸੂ ਬਾਬਾ ਜੀ ਉਸ ਤੋਂ ਬਾਅਦ ਉਹ ਪਿੰਡ ਇੱਥੋਂ ਚਾਹਲ ਪਿੰਡ ਤੋਂ ਇੱਥੇ ਹੌਲੀ ਹੌਲੀ ਇੱਥੇ ਆ ਗਏ ਇੱਥੇ ਬਾਬਾ ਜੀ ਕਾਫੀ ਚਿਰ ਰਹੇ ਤੇ ਜਦੋਂ ਬਾਬਾ ਜੀ ਇੱਥੇ ਸ਼ਹੀਦ ਹੋਏ ਉਹਦੇ ਤੱਕ ਮਤਲਬ ਇਹ ਇੱਥੇ ਬਾਬਾ ਜੀ ਇੱਥੇ ਸਿਗੇ ਤੇ ਕੁਝ ਵਿਵਾਦ ਸੀਗਾ ਤੇ ਉਹ ਉਹ ਵਿਵਾਦ ਕਰਕੇ ਬਾਬਾ ਸ਼ਹੀਦ ਹੋ ਗਏ ਸੀ ਇਤਿਹਾਸ ਲੰਮਾ ਉਹ ਆਪਾਂ ਫੇਰ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਇਹ ਜਗਾ ਜਿਹੜੀ ਹੈਗੀ ਹੈ ਮਤਲਬ ਇਹ ਜਗਾ ਬਣੀ ਹੈ ਤੇ ਲੋਕ ਥੋੜੀ ਦੂਰ ਜਾ ਕੇ ਮਿੱਟੀ ਕੱਢਦੇ ਆ ਲੋਕ ਉਹ ਜ਼ਿਆਦਾਤਰ ਕਿਹਾ ਜਾ ਰਿਹਾ ਜਿਹੜੇ ਨਵੇਂ ਜੋੜੇ ਆ ਮਿੱਟੀ ਕੱਢਦੇ ਆ ਜਾਂ ਜਿਨ੍ਹਾਂ ਦੇ ਨਵੇਂ ਬੱਚੇ ਹੁੰਦੇ ਆ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਉਦੋਂ ਬਾਅਦ ਚ ਜਾ ਕੇ ਮਿੱਟੀ ਕੱਢਦੇ ਉੱਥੇ ਬਿਲਕੁਲ ਜੀ ਬਿਲਕੁਲ ਜਿਨ੍ਹਾਂ ਆਪਣੇ ਸੰਤੂ ਭਾਈ ਜਰਾ ਜਾਂ ਹੋਰ ਆਪਣੇ ਭਾਈ ਜਾਨਾਂ ਦੇ ਲੋਕ ਆ ਉਹ ਪਹਿਲਾਂ ਇੱਥੇ ਆਉਂਦੇ ਆ ਪਹਿਲਾਂ ਮਿੱਟੀ ਕੱਢਦੇ ਆ ਮਿੱਟੀ ਕੱਢਣ ਦੇ ਬਾਅਦ ਫਿਰ ਬਾਬਾ ਜੀ ਦੇ ਦਰਸ਼ਨ ਕਰਦੇ ਆ ਤੇ ਇਹ ਇੱਕ ਪਰੰਪਰਾ ਬਣੀ ਹੋਈ ਹੈ ਬਹੁਤ ਵਧੀਆ ਮੇਲਾ ਰਿਹਾ ਜੀ ਬਹੁਤ ਸੰਗਤਾਂ ਦਾ ਇਕੱਠ ਸੀ ਇਹ ਇਕੱਠ ਪਹਿਲੀ ਵਾਰ ਇੰਨਾ ਹੋ ਰਿਹਾ ਕਿ ਹਰ ਸਾਲ ਹੀ ਇਸ ਤਰ੍ਹਾਂ ਹਰ ਸਾਲ ਹੀ ਇੰਨੇ ਹੁੰਦੇ ਅੱਗੇ ਪਿਛਲੇ ਸਾਲ ਨਾਲੋਂ ਕਿਉਂ ਜ਼ਿਆਦਾ ਹੈ ਜੀ ਹਾਂ ਜੀ ਹਰ ਸਾਲ ਹੀ ਇੰਨਾ ਇਕੱਠ ਹੁੰਦਾ ਇਸ ਸਲਾਨਾ ਜੋੜ ਮੇਲੇ ਵਾਲੇ ਦਾ ਨਹੀਂ ਹੁੰਦਾ ਜਾਂ ਇਸ ਤੋਂ ਬੱਕਰੇ ਜਾਂ ਮੱਸਿਆ ਪੁੰਨਿਆਤੀ ਵੀ ਇੱਥੇ ਇਕੱਠ ਹੁੰਦਾ ਜੀ ਮੇਲਾ ਜਿਹੜਾ ਇਹ ਅੱਜ ਦਾ ਜਿਹੜਾ ਮੇਲਾ ਇਹ ਸਲਾਨਾ ਜੋੜ ਇਹ ਮੇਲਾ ਹੈ ਵੱਡਾ ਇਹ ਵੱਡਾ ਮੇਲਾ ਚੇ ਦੇ ਮਹੀਨੇ ਦੇ ਮਤਲਬ ਮੱਸਿਆ ਤੋਂ ਅਗਲੇ ਦਿਨ ਲੱਗਦਾ ਇੱਕ ਦਿਨ ਲਈ ਹੁੰਦਾ ਇਹ ਇੱਕ ਦਿਨ ਲਈ ਇੱਕ ਕਦੇ-ਕਦੇ ਦੋ ਦਿਨ ਵੀ ਹੋ ਜਾਂਦਾ ਪਰ ਇਸ ਸਾਲ ਇੱਕ ਦਿਨ ਸੀ ਪਰ ਹਰ ਇੱਕ ਮਤਲਬ 12 ਮਹੀਨੇ ਮਤਲਬ ਇਹ ਇੱਕ ਮਦਦ ਦੇਣ ਜਿਹੜਾ ਆਉਂਦਾ ਮਤਲਬ ਹਰ ਇੱਕ ਮਹੀਨੇ ਮੇਲਾ ਲੱਗਦਾ। ਮਸਜਿਦ ਤੋਂ ਤਾਂ ਸੁਣਿਆ ਇਹ ਸਨ ਇਸ ਡੇਰੇ ਦੀ ਕਮੇਟੀ ਦੇ ਪ੍ਰਧਾਨ ਜੀ ਤੇ ਨਾਲ ਖਜ਼ਾਨਚੀ ਸਾਹਿਬ ਸੀ ਇਹ ਤਾਂ ਇਹਨਾਂ ਨੇ ਵੀ ਜਿਹੜੀ ਸਾਰੀ ਗੱਲ ਹੈ ਜਿਹੜੀ ਬਾਬਾ ਜੀ ਦੇ ਜੋ ਇਤਿਹਾਸ ਹੈ ਉਹ ਤੁਹਾਡੇ ਸਾਹਮਣੇ ਰੱਖੀ ਹੈ ਤਾਂ ਹੋਰ ਵੀ ਜਿਹੜੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਕਿਹੜੀਆਂ-ਕਿਹੜੀਆਂ ਉਹਨਾਂ ਦੀਆਂ ਮਨੋ ਕਾਮਨਾਵਾਂ ਹੁੰਦੀਆਂ ਹੈ ਕੀ ਅਰਦਾਸ ਬੇਨਤੀਆਂ ਇੱਥੇ ਆ ਕੇ ਕਰਦੇ ਹੈ ਔਰ ਮਿੱਟੀ ਕੱਢਦੇ ਆ ਜਾ ਕੇ ਮਿੱਟੀ ਕੱਢਣ ਦਾ ਮੁੱਖ ਮਕਸਦ ਕੀ ਹੁੰਦਾ ਹੈ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ ਅੱਜ ਜੋ ਸਲਾਨਾ ਜੋੜ ਮੇਲਾ ਹੈ ਤਨਤਨ ਬਾਬਾ ਕਾਲਾ ਮਹਿਰ ਜੀ ਦਾ ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਸਾਰਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕੀਤਾ ਕੋਈ ਵੀ ਧਰਮ ਦੇ ਲੋਕ ਹੈ ਜਿਵੇਂ ਹੁਣ ਕਿਹਾ ਜਾਂਦਾ ਸੀਗਾ ਸੰਧੂ ਪਰਿਵਾਰ ਤੇ ਜਾਂ ਅਮਰਾਸੀ ਆਜ਼ਾਦ ਦੇ ਲੋਕ ਇੱਥੇ ਪਹੁੰਚਦੇ ਸੀ ਹੁਣ ਜਿਹੜਾ ਹੈਗਾ ਹਰ ਧਰਮਾਂ ਦੇ ਲੋਕ ਇੱਥੇ ਪਹੁੰਚਨੇ ਸ਼ੁਰੂ ਹੋ ਗਏ ਨੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀ ਹੈ ਗੁਰਜੀਤ ਸਿੰਘ ਮੰਦਰਾ D5 ਕੇਂਦਰ ਪੰਜਾਬੀ ਫਰੀਦਕੋਟ